ਡੈਡੀ, ਓ ਡੈਡੀ।
ਆ ਕੀ ਹੋ ਗਿਆ? ਕੀ ਸੱਪ ਲੜ ਗਿਆ ਤੇਰੇ? ਤੜਕੇ ਦਾ ਲੱਗਿਆ।
ਉਹ ਮੈਂ ਤਾਂ ਤੈਨੂੰ ਐਂ ਕਹਿਣਾ ਯਾਰ, ਗੱਲ ਤਾਂ ਸੁਣ ਲਾ ਕੇ।
ਹਾਂ, ਦੱਸ।
ਸੱਪ ਲੜਾ ਦੇ ਤੂੰ ਪਹਿਲਾਂ।
ਹਾਂ, ਦੱਸ ਕੀ ਹੋਇਆ?
ਮੈਂ ਤੈਨੂੰ ਐਂ ਕਹਿਣਾ ਯਾਰ, 4-5 ਦਿਨ ਹੋ ਗਏ ਯਾਰ, ਸਰੀਰ ਜਿਹਾ ਨਹੀਂ ਲੋਟ ਹੈਗਾ ਯਾਰ।
ਅੱਛਾ।
ਮੈਨੂੰ ਲੱਗਦਾ ਨਜ਼ਰ ਲੱਗ ਗਈ।
ਦੋ ਦਿਨ ਹੋ ਗਏ ਕੰਮ ਤੇ ਵਗ ਗਿਆ, ਅੱਜ ਤਾਂ ਤੇਰੇ ਹੋਣਾ ਹੀ ਆ।
ਹੋਰ ਹੁਣ।
ਤਕਲੀਫ ਹੋ ਗਈ ਨਾ।
ਮੈਨੂੰ ਲੱਗਦਾ ਸਰੀਰ ਔਖਾ ਯਾਰ।
ਅੱਜ ਬਹਾਨਾ ਲਾਉਣਾ ਹੋਊਗਾ। ਹਾਂ।
ਬੀਬੀ ਕਿੱਥੇ ਹੈਗੀ?
ਕਿਉਂ, ਕੀ ਹੋ ਗਿਆ?
ਮਿਰਚਾਂ ਹੀ ਝਾ ਦੂ ਉਹ।
ਅੱਛਾ, ਬੀਬੀ ਮਿਰਚਾਂ ਝਾਊ ਤੇਰੇ ਤੇ, ਹੈਂ?
ਹਾਂ।
ਕਹਿ ਦੇਣਾ ਭਾਈ ਬੀਬੀ ਨੂੰ, ਕੀ ਪਤਾ ਫਿਰ ਕੰਮ ਤੇ ਵਗ ਹੀ ਜਾਵੇ। ਹੋਰ। ਮਿਰਚਾਂ ਝਾ ਕੇ ਤੇਰੇ ਤੇ। ਬੀਬੀ ਓ ਬੀਬੀ।
ਹੋਰ ਯਾਰ।
ਆਓ।
ਆ ਇਹਦੇ ਮਿਰਚਾਂ ਝਾ ਦੇ ਭਾਈ।
ਹੋਰ ਯਾਰ, ਔਖਾ
ਮਿਰਚਾਂ ਝਾ ਦੋ ਇਹਦੇ। ਅੱਜ ਦੇਖ ਲੈ ਕੰਮ ਤੇ ਵਗ ਜੇ ਜੇ।
ਹੋਰ ਯਾਰ,
ਆਹੋ, ਇਹ ਤਾਂ ਬਹੁਤ ਔਖਾ ਹੋਇਆ ਪਿਆ ਇਹਦਾ ਸਰੀਰ।
ਕੀ ਹੋ ਗਿਆ ਪੁੱਤ?
ਤੀਜੇ ਦਿਨ ਕਹਿੰਦਾ।
ਬੀਬੀ, ਸਰੀਰ ਜਿਹਾ ਬਾਹਲਾ ਦੁਖੀ ਜਾਂਦਾ, ਮੈਨੂੰ ਲੱਗਦਾ ਨਜ਼ਰ ਲੱਗ ਗਈ ਕਿਸੇ ਦੀ।
ਚੱਲ ਮਿਰਚਾਂ ਪਾ ਦੇਣੀ ਪੁੱਤ ਚਾਹ ਕੇ।
ਹੋਰ ਹੁਣ।
ਲੈਣੀ ਆ ਮੈਂ ਮਿਰਚਾਂ।
ਅੱਗ ਤਾਂ ਮੱਚੀ ਜਾਂਦੀ ਹੈ ਬੀਬੀ। ਮੇਰੀ ਗੱਲ ਸੁਣ ਲੈ ਜੰਟਿਆ। ਹੁਣ ਬੀਬੀ ਪਾਊ ਤੇਰੇ ਤੋਂ ਦੀ ਮਿਰਚਾਂ।
ਠੀਕ ਆ।
ਤੇ ਮੈਂ ਲਿਆਉਣਾ ਟੰਬਾ।
ਚੰਗਾ।
ਟੰਬਾ ਹੀ ਕਰੂ ਲੋਟ ਤੈਨੂੰ ਮੇਰਾ ਸਾਲਿਆ, ਤੈਨੂੰ ਕਾਏ ਦਿਨ ਹੋ ਗਏ ਦੁਕਾਨ ਕੰਮ ਤੇ ਜਾਨਾ ਯਾਰ।
ਜਾ ਵਗ ਜਾ ਯਾਰ, ਆਪਦਾ ਕੰਮ ਕਾਰ ਕਰ
ਸਾਲਿਆ ਤੇ ਨਾ ਕੰਮ ਤੇ ਜਾਣਾ, ਦੁਖੀ ਕਰ ਰੱਖਿਆ ਸਾਨੂੰ।
ਹੋਰ ਆਖਾਂ ਤੈਨੂੰ ਕੀ ਕੰਮ ਆ ਲੱਗ ਗਿਆ।
ਅੱਛਾ, ਮਿਰਚਾਂ ਨਾਲ ਤੂੰ ਵਗ ਜਾਏਗਾ, ਹੈਂ, ਕੰਮ ਤੇ?
ਆਹੋ, ਵਗ ਜਾਂਗੇ ਯਾਰ।
ਹਾਂ, ਕਹਿਣਾ ਬਾਈ ਬੀਬੀ ਨੂੰ ਮਿਰਚਾਂ ਪਾਊ ਤੇਰੇ ਉੱਤੋਂ ਦੀ। ਸਾਲਾ ਮਿਰਚਾਂ ਦਾ ਰੋਜ਼ ਕੰਮ ਤੋਂ ਬਹਿ ਜਾਂਦਾਗਾ।
ਚੱਲ ਚੰਗਾ ਯਾਰ, ਵਗ ਜਾ।
ਹਾਂ, ਜਾਨਾ ਮੈਂ।
ਨਜ਼ਰ ਲਾ ਦਾਂ ਮੈਂ ਵੀ ਮਿਰਚਾਂ ਨਾਲ। ਐ ਨਹੀਂ ਪਤਾ ਹੁੰਦਾ ਨਜ਼ਰ ਲੱਗੀ ਹੋਵੇ ਭਾਈ, ਕੰਮ ਬਥੇਰਾ ਕਰਦਾ ਮੇਰਾ ਪੋਤਾ। ਤੇਰੀ ਮਾਂ ਨੂੰ ਤਾਂ ਇੰਨੀ ਔੜਦੀ ਨਹੀਂ। ਲੈ ਪੁੱਤ, ਮੈਂ ਤਾਂ ਨਾ ਇਕੱਠੀਆਂ ਹੀ ਪਾ ਦਿੰਨੀ ਆ। ਪੰਜ ਦਿਨ ਪਾਉਂਦੇ ਹੁੰਦੇ ਪੰਜ ਡੰਗ, ਪੰਜ ਡੰਗਾਂ ਦੀਆਂ ਇਕੱਠੀਆਂ ਹੀ ਪਾ ਦਿੰਨੀ ਆ। ਵੇ ਪੁੱਤ, ਪਿਆ ਤੂੰ?
ਬੀਬੀ, ਸਰੀਰ ਜਿਹਾ ਬਾਹਲਾ ਡਾਊਨ ਹੋਇਆ ਪਿਆ।
ਚੱਲ ਨਜ਼ਰ ਨੁਜ਼ਰ ਲੱਗ ਗਈ ਹੋਈ। ਲੈ ਪੁੱਤ ਉੱਠ, ਫਿਰ ਮੈਂ ਮਿਰਚਾਂ ਚਾਹ ਕੇ ਪਾਵਾਂ। ਹੁਣ ਅੱਗ ਵੀ ਮੱਚੀ ਜਾਂਦੀ
ਉਹ ਮੈਂ ਡੈਡੀ ਜੀ ਨੂੰ ਆਖਿਆ ਸੀ ਨਾਲੇ।
ਤੇਰੀ ਮਾਂ ਤਾਂ ਊਈਂ ਨੀ ਗੌਰ ਕਰਦੀ।
ਹੋਰ।
ਐ ਨੀ ਕਹਿੰਦੀ ਵੀ ਮੁੰਡਾ ਪਿਆ ਗਾ।
ਹੋਰ ਹੁਣ।
ਤੇ ਪੁੱਤ ਕੋਈ ਤਾਂ ਤਿੰਨ ਡੰਗ ਪਾ ਦਿੰਦਾ, ਕੋਈ ਪੰਜ ਪਾਉਂਦਾ, ਕੋਈ ਸੱਤ।
ਅੱਛਾ, ਤੂੰ ਤਾਂ ਥਾਲ ਹੀ ਭਰ ਲਈ।
ਮੈਂ ਫਿਰ ਪੰਜ ਡੰਗਾਂ ਦੀਆਂ ਇਕੱਠੀਆਂ ਹੀ ਪਾ ਦਿੰਨੀ। ਫਿਰ ਨੇਰੇ ਚ ਮੈਨੂੰ ਆਥਣੇ ਆਏ ਨਹੀਂ ਪਤਾ ਨਹੀਂ ਲੱਗਣਾ।
ਚੰਗਾ ਫਿਰ।
ਹੁਣ ਦੇਣਾ ਮੈਂ ਪਾ ਦਿੰਨੀ ਆ।
ਚੰਗਾ।
ਇਕੱਠੀ ਹੋਈ ਨਜ਼ਰ ਲਾ ਦਿੰਨੀ ਆ ਪੁੱਤ।
ਆਹੋ, ਇਹ ਵੀ ਗੱਲ।
ਫੇਰ ਦੁਬਾਰਾ ਨਜ਼ਰ ਨਹੀਂ ਲੱਗੂ। ਚੱਲ।
ਠੀਕ ਆ।
ਤਿੰਨ, ਚਾਰ, ਪੰਜ, ਛੇ, ਸੱਤ। ਲੈ ਪੁੱਤ, ਫੇਰ ਇਕੱਠੀਆਂ ਹੀ ਪਾ ਦਿੰਨੀ ਆ ਮੈਂ ਚੁੱਲ੍ਹੇ 'ਚ।
ਚੰਗਾ ਬੀਬੀ।
ਤੇ ਤੜਕੇ ਨੂੰ ਕਾਇਮ ਹੋ ਜੀਂ ਪੁੱਤ ਕੰਮ ਤੇ ਜਾਣ ਨੂੰ।
ਠੀਕ ਆ।
ਹਾਂ, ਹੁਣ ਨਾ ਕਹੀਂ ਮੇਰੇ ਕੁਛ ਦੁਖਦਾ ਗਾ। ਮੈਂ ਤਾਂ ਕਿਲੋ ਮਿਰਚਾਂ ਵੀ ਪਾਉਣੀ। ਚੱਲ ਭਾਈ, ਪਾ ਦਈਏ ਮਿਰਚਾਂ। ਇਹ ਲੈ।
ਨੂੰ ਭੈਣ ਦੇ ਯਾਰ ਨੂੰ ਮੈਂ ਲੋਟ ਕਰਦਾ, ਮੇਰਾ ਸਾਲਾ ਜਦੋਂ ਕੰਮ ਤੇ ਜਾਣਾਗਾ, ਉਹਦੀ ਆਖੂ ਮੈਨੂੰ ਕੁਛ ਹੋ ਗਿਆ, ਮੇਰਾ ਕੁਛ ਦੁਖਦਾ।
ਹੁਣ ਤਾਂ ਲੱਗਦਾ ਫਰਕ ਜਾ।
ਹਾਂ, ਹੁਣ ਤਾਂ ਐ ਵੀ ਬੈਠਾ ਵੀ ਲੈ ਠੀਕ ਜੀ।
ਹੋਰ ਹੁਣ ਤਾਂ ਐਂ ਕਰਦਾ ਜੀ ਚਾਹ ਚੂ ਵੀ ਪੀ ਲਈਏ।
ਹੋਰ ਅੱਗੇ ਤਾਂ ਡਿੱਗਿਆ ਪਿਆ ਸੀਗਾ।
ਹੋਰ ਹੁਣ ਪਹਿਲਾਂ ਤਾਂ ਹੀ ਹੋਇਆ ਪਿਆ ਸੀ ਸਰੀਰ ਜਾ।
ਜਿਵੇਂ ਤੂੰ ਪਹਿਲਾਂ ਹੀ ਦੱਸ ਦਿੰਦਾ ਵੀ ਪੁੱਤ ਵੀ ਮੇਰਾ ਤਾਂ ਬੀਬੀ ਸਰੀਰ ਟੁੱਟੀ ਜਾਂਦਾ।
ਉਹ ਸਵੇਰ ਦਾ ਤਾਂ ਆਖੀ ਜਾਂਦਾ ਇਹਨਾਂ ਨੂੰ, ਇਹ ਕਿਹੜਾ ਸੁਣਦੇ ਨੇ ਹੈਗੇ।
ਤੇ ਮੈਨੂੰ ਨੀ ਕਿਹਾ ਪੁੱਤ, ਮੈਂ ਅੰਦਰ ਕੰਮ ਕਰੀ ਜਾਂਦੀ ਸੀਗੀ।
ਤੂੰ ਗਈ ਹੋਈ ਸੀ ਬੀਬੀ ਕੰਮ ਕਰਨਾ ਉਧਰ।
ਅੱਛਾ, ਤਾਂ ਦੱਸ ਦਿਆ ਕਰ ਪੁੱਤ, ਹੁਣ ਤਾਂ ਨਜ਼ਰ ਲਾਤੀ ਤੇਰੀ।
ਹਾਂ। ਹੋਰ ਹੁਣ
ਤੇ ਡੈਡੀ ਆ ਗਿਆ ਨਾ ਤਾਂ ਫੇਰ ਬੋਲੂਗਾ ਉਹ।
ਹੋਰ ਹੁਣ ਹੁਣ ਮੈਂ ਪੈਣਾ ਗਾ।
ਪੈ ਜਾ, ਹਾਂ ਪੈ ਜਾ ਪੁੱਤ, ਫੇਰ ਮੈਂ ਕੁਛ ਨੀ ਕਹਿਣ ਦਿੰਦੀ ਉਹਨੂੰ।
ਹੋਰ
ਨਾ ਕੀ ਹੋ ਗਿਆ ਵੀ ਉਹਨਾਂ ਨੂੰ ਪੈ ਗਏ?
ਪੁੱਤ ਇਹ ਢਿੱਲਾ ਗਾ, ਇਹ ਕਹਿੰਦਾ ਵੀ ਮੈਂ ਸਰੀਰ
ਨਾ ਢਿੱਲਾ ਮੇਰੇ ਸਾਲੇ ਨੂੰ ਕਹੀ ਤਾਂ ਜਾਂਦਾ ਦਵਾਈ ਲਿਆ।
ਨਾ ਪੁੱਤ, ਦਵਾਈ ਮੈਂ ਇਹ ਦੇਤੀ ਇਹਨੂੰ, ਹੋ ਜਾਊਗਾ ਪੁੱਤ, ਨਜ਼ਰ ਲੱਗੀ ਹੋਵੇ ਨਾ ਫੇਰ ਲੈ ਜਾਂਦੀ ਹੁੰਦੀ ਹੈ।
ਨਾ ਮਿਰਚਾਂ ਨਾਲ ਲੋਟ ਹੋ ਜੂ ਇਹ। ਇਹਦਾ ਮੇਰੇ ਸਾਲੇ ਨੇ ਇੰਨਾ ਤੰਗ ਕਰ ਰੱਖਾ ਜੀ ਕਦਮ ਮਾਰਾ ਟੰਬਾ।
ਹਾਂ, ਨਾ ਨਾ ਮਾਰਨਾ ਪੁੱਤ, ਨਹੀਂ ਪੁੱਤ,
ਮੇਰੀ ਗੱਲ ਸੁਣ ਨਾ ਓਏ, ਗੱਲ ਸੁਣ, ਤੂੰ ਭੈਣ ਦਾ ਉਹ ਨਹੀਂ ਬੀਬੀ ਇਹਦੇ
ਨਾ ਮਾਰੀ, ਨਾ ਮਾਰੀ ਨਾ ਪੁੱਤ, ਨਹੀਂ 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 ਮਾਰੀ ਨਾ,
ਉਹ ਨਹੀਂ ਯਾਰ, ਇਹਦਾ ਅੱਜ ਹੀ ਨਹੀਂ ਗਿਆ ਕੰਮ ਤੇ।
ਤੂੰ ਐ ਕਰੋ ਨਾ ਮਾਰੀ ਨਾ, ਤੂੰ ਰਹਿਣ ਦੇ, ਰਹਿਣ ਦੇ। ਨਾ ਪੁੱਤ ਮਾਰੀ ਨਾ, ਮਾਰੀ ਨਾ, ਨਾ ਨਾ ਕੋਈ ਨਾ, ਕੰਮ
ਯਾਰ ਮੈਨੂੰ ਡੰਡਾ ਬੜਾ ਉਹ ਸਾਰੇ ਫੇਰੇ
ਉਹਦਾ ਬੀਬੀ ਉਹੀ ਬੋਲੀ
ਕਰ ਲੂ ਪੁੱਤ,
ਹਾਂ।
ਜਾਂਦਾਗਾ। ਅੱਜ ਹੀ ਨਹੀਂ ਗਿਆ ਮੈਂ
ਐਵੇਂ ਨਾ ਬਲੱਡ
ਸਾਲਾ ਰੋਜ਼
ਕੰਮ ਤੇ।
ਵਧਾਈ ਜਾ, ਫਿਰ ਕੀ ਹੋ ਗਿਆ ਪੁੱਤ?
ਕੰਮ ਤੇ ਨਹੀਂ ਜਾਂਦਾ, ਰੋਜ਼ ਕੰਮ ਤੇ ਨਹੀਂ ਜਾਂਦਾ ਮੇਰਾ
ਡੰਡਾ ਮੈਨੂੰ ਫੜਾ ਦੇ ਇੱਧਰ।
ਡੇਲੀ ਕੰਮ ਤੇ ਜਾਣਾ, ਅੱਜ ਬਿਮਾਰ ਹੋ ਗਿਆ ਮੈਂ।
ਹਾਂ, ਚੰਗਾ ਢਿੱਲਾ ਹੋ ਗਿਆ ਫਿਰ ਕੀ ਹੋ ਗਿਆ, ਦੋ ਦਿਨ ਨਹੀਂ ਗਿਆ ਕੰਮ ਤੇ।
ਸਾਲਾ ਕੁੱਤਾ ਰੋਜ਼ ਨਹੀਂ ਕੰਮ ਤੇ ਜਾਂਦਾ। ਨਹੀਂ ਬੀਬੀ, ਇਹ ਸਾਲੇ ਦਾ ਜੇ ਜਾਣੇ ਬਹਾਨੇ ਦਵਾਈ ਆ ਦਵਾਈ ਲਿਆ।
ਹਾਂ, ਬਹਾਨਾ ਕਿਉਂ ਪੁੱਤ, ਇਹਨੇ ਤਾਂ ਰੋਟੀ ਇਹਨਾਂ ਨੀ ਖਾਧੀ, ਚਾਹ ਇਹਨੇ ਨੀ ਪੀਤੀ ਤੜਕੇ
ਹਾਂ, ਚੱਲ
ਹੋਰ ਹੁਣ ਬਿਮਾਰ
ਦੀ।
ਤੈਨੂੰ ਕੀ ਪਤਾ, ਹੁਣ
ਹੋਇਆ ਪਿਆਗਾ
ਹਾਂ,
ਨਿਕਲੂ ਮੋਟਰਸਾਈਕਲ ਜਾ ਕੇ।
ਮੈਂ।
ਹੋਰ ਖੰਘ ਇਹਨੂੰ ਇੰਨੀ ਹੋਈ ਪਈ ਆ।
ਮੋਟਰਸਾਈਕਲ ਹੁਣ ਦੇਖ ਲਈ 10-15 ਮਿੰਟਾਂ ਤੱਕ।
ਤੁਸੀਂ ਨਾ ਤੁਸੀਂ ਦਵਾਈ ਦਵਾ ਕੇ ਲਿਆਂਦੀ ਆ?
ਇਹਦਾ ਦਵਾਈ ਦਵਾਉਣ ਦਾ ਮਾਰਾ ਕਰਦਾ।
ਨਾ ਤੁਸੀਂ ਦਵਾਈ ਦਵਾ ਕੇ ਲਿਆਂਦੀ ਆ?
ਮੈਂ ਆਖਿਆ ਸੀ ਦਵਾਈ ਲਿਆ।
ਹਾਂ, ਜਾਂ ਇਹਦੀ ਮਾਂ ਨੇ ਦਵਾਈ ਦਵਾ ਲਿਆਂਦੀ ਜਾਂ ਤੂੰ ਦਵਾ ਲੈ।
ਹਾਂ, ਤਾਂ ਮੇਰੇ ਸਾਲੇ ਨੂੰ ਉਹ ਮਾਰਦਾ ਮੇਰੇ ਸਾਲੇ ਨੂੰ।
ਨਾ ਚੱਲ ਪੁੱਤ, ਮੈਂ ਲਿਆਉਂ ਦਵਾਈ ਦਵਾ। ਜੇ ਮੁੰਡੇ ਦੇ ਹੱਥ ਲਾਤਾ ਨਾ ਤਾਂ ਸੋਚ ਲਿਓ, ਹਾਂ ਤੁਹਾਨੂੰ ਮੈਂ ਘਰੋਂ
ਚੰਗਾ ਬੀਬੀ,
ਸਾਲੇ ਨੇ ਤਪਾ ਰੱਖਿਆ ਹੈਗਾ।
ਕੱਢੂ।
ਸਮਝਾ ਕੇ ਜਾ ਬੀਬੀ ਇਹਨਾਂ ਨੂੰ।
ਹਾਂ, ਜੇ ਮੇਰੇ ਪੋਤੇ ਨੂੰ ਕੁਛ ਆਖਿਆ, ਐਵੇਂ ਬਲੱਡ ਵਧਾਈ ਜਾਂਦੇ ਹੋ।
ਤੂੰ ਹੀ ਆਪਦਾ ਕਰ ਲੈ ਜਿਹੜਾ ਕੋ ਕਰ ਜੋ ਆਰਾਮ ਨਾਲ।
ਮੈਂ ਕਿਹਾ ਐਵੇਂ ਬਲੱਡ ਵਧਾਈ ਜਾਂਦੇ ਹੋ।
ਧੰਨ।
ਹਾਂ, ਜੇ ਮੇਰੇ ਪੋਤੇ ਨੂੰ ਕੁਛ ਆਖਿਆ। ਚੱਲ ਪੁੱਤ, ਮੈਂ ਸਮਝਾਉਂਦੀ ਆ ਪੁੱਤ, ਤੇ ਤੂੰ ਵੀ ਨਾ ਬੋਲੀ ਤੇ ਮੈਂ ਜਾਣੀ ਆ।
ਇਹ ਤਾਂ ਉਹੀ ਬੋਲੀ ਜਾਂਦੇ ਨੇਗੇ। ਹੋਰ ਆਹ ਤਾਂ ਉਹੀ ਚੜਿਆ ਚੜਾਇਆ ਲੈ ਲੱਗ ਡਾਂਗ ਮਾਰਨਾ।
ਮੈਂ ਕੰਮ ਕਰਦੀ ਆ ਤੇ ਤੂੰ, ਮੈਂ ਉਹਨੂੰ ਸਮਝਾ ਕੇ ਜਾਨੀ ਆ, ਉਹ ਤਾਂ ਐਵੇਂ ਬਲੱਡ ਵਧਾ ਲੈਂਦੀ।
ਹੂੰ, ਚੱਲ ਠੀਕ ਆ ਬੀਬੀ।
ਚੰਗਾ।